ਸੁੱਤਾ ਪਿਆ, ਰੋੜਾਂ ਉੱਤੇ ਸੁੱਤਾ ਪਿਆ ਸ਼ਹਿਨਸ਼ਾਹ ਜਹਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ। ਰੋੜਾਂ ਉੱਤੇ ਸੁੱਤਾ ਪਿਆ, ਰੋੜਾਂ ਉੱਤੇ ਸੁੱਤਾ ਪਿਆ ਸ਼ਹਿਨਸ਼ਾਹ ਜਹਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ। ਤਾਜ ਬਾਜ ਨੀਲਾ ਘੋੜਾ ਸਾਰੇ ਵਾਗਾਂ ਮੋੜ ਗਏ। ਤਾਜ ਬਾਜ ਨੀਲਾ ਘੋੜਾ ਸਾਰੇ ਵਾਗਾਂ ਮੋੜ ਗਏ। ਮਾਤਾ ਪਿਤਾ ਸੰਗੀ ਸਾਥੀ ਸਭੇ ਸਾਥ ਛੋੜ ਗਏ। ਮਾਤਾ ਪਿਤਾ ਸੰਗੀ ਸਾਥੀ ਸਭੇ ਸਾਥ ਛੋੜ ਗਏ। ਰਿਹਾ ਨਾ ਟਿਕਾਣਾ ਇਹਦਾ, ਰਿਹਾ ਨਾ ਟਿਕਾਣਾ ਇਹਦਾ ਕੋਈ ਆਣ ਜਾਣ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ। ਪੁੱਤਾਂ ਦਾ ਵਿਜੋਗ ਇਹਨੂੰ ਜ਼ਰਾ ਵੀ ਨਾ ਛੋੜਿਆ, ਪੁੱਤਾਂ ਦਾ ਵਿਜੋਗ ਇਹਨੂੰ ਜ਼ਰਾ ਵੀ ਨਾ ਛੋੜਿਆ। ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਖੁਸ਼ ਹੋ ਰਿਹਾ, ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਖੁਸ਼ ਹੋ ਰਿਹਾ। ਲੱਗਾ ਹੈ ਵਿਜੋਗ ਇਹਨੂੰ, ਲੱਗਾ ਹੈ ਵਿਜੋਗ ਇਹਨੂੰ ਯਾਰੜੇ ਦੀ ਤਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ। ਦੁਨੀਆ ਵਿਛੋੜਿਆਂ ਨੂੰ ਕਦੇ ਨਾ ਭੁਲਾਵਦੀ, ਦੁਨੀਆ ਵਿਛੋੜਿਆਂ ਨੂੰ ਕਦੇ ਨਾ ਭੁਲਾਵਦੀ, ਪਰ ਏਦਾਂ ਜਾਪੇ ਇਹਨੂੰ ਯਾਦ ਵੀ ਨਾ ਆਵਦੀ, ਪਰ ਏਦਾਂ ਜਾਪੇ ਇਹਨੂੰ ਯਾਦ ਵੀ ਨਾ ਆਵਦੀ। ਦਿਲ ਵਿੱਚ ਸਾਂਭੀ ਬੈਠਾ, ਦਿਲ ਵਿੱਚ ਸਾਂਭੀ ਬੈਠਾ ਦੁੱਖੜਾ ਜਹਾਨ ਦਾ, ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ। ਰੋੜਾਂ ਉੱਤੇ ਸੁੱਤਾ ਪਿਆ, ਰੋੜਾਂ ਉੱਤੇ ਸੁੱਤਾ ਪਿਆ ਸ਼ਹਿਨਸ਼ਾਹ ਜਹਾਨ ਦਾ। ਜੰਗਲਾਂ 'ਚ ਚਮਕੇ ਪਿਆ ਚੰਨ ਅਸਮਾਨ ਦਾ, ਚੰਨ ਅਸਮਾਨ ਦਾ।
ਰੋੜਾਂ ਉੱਤੇ ਸੁੱਤਾ ਪਿਆ ਸ਼ਹਿਨਸ਼ਾਹ ਜਹਾਨ ਦਾ। ਭਲਾ ਰੋੜਾਂ ਉੱਤੇ ਵੀ ਕਿਸੇ ਨੂੰ ਨੀਂਦਰ ਆ ਸਕਦੀ ਹੈ? ਅਤੇ ਫਿਰ ਉਦੋਂ ਜਦ ਕਿ ਸਾਰੀ ਕਾਇਨਾਤ ਦਾ ਦਰਦ ਟੀਸ ਬਣ ਕੇ ਸੀਨੇ ਵਿੱਚ ਬਾਰ-ਬਾਰ ਉੱਠਦਾ ਹੋਵੇ। ਅਸਲ ਵਿੱਚ ਹਜ਼ੂਰ ਪਾਤਸ਼ਾਹ ਇਸੇ ਖਿਆਲ ਵਿੱਚ ਮਗਨ ਸਨ ਕਿ ਕਿਸ ਤਰ੍ਹਾਂ ਜਾਬਰ ਅਤੇ ਜ਼ੁਲਮ ਦੀਆਂ ਜੜ੍ਹਾਂ ਪੁੱਟ ਕੇ ਦੇਸ਼ ਦੇ ਗਲ ਚੋਂ ਗੁਲਾਮੀ ਦਾ ਫੰਦਾ ਉਤਾਰਿਆ ਜਾਵੇ। ਇਸੇ ਮਿਸ਼ਨ ਨੂੰ ਨੇਪਰੇ ਚਾੜ੍ਹਨ ਵਾਸਤੇ ਹਜ਼ੂਰ ਨੇ ਆਪਣੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਸਮੇਤ ਹੋਰ ਕਈ ਸਿੰਘਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪਿਲਾਇਆ। ਦੂਸਰੇ ਪਾਸੇ ਸਰਸਾ ਨਦੀ ਤੋਂ ਵਿਛੜ ਕੇ ਹਜ਼ੂਰ ਦੇ ਦੋ ਛੋਟੇ ਸਾਹਿਬਜ਼ਾਦੇ ਆਪਣੀ ਦਾਦੀ ਮਾਂ ਦੀ ਉਂਗਲੀ ਫੜ ਕੇ ਪਹਾੜ ਵਰਗੇ ਬਿਖੜੇ ਪੈਂਡੇ ਦੀਆਂ